ਮੈਂ ਆਪਣੇ ਜਿੰਨੇ ਵੀ ਮੇਰੇ ਸਤਿਕਾਰਯੋਗ ਵੋਟਰ ਨੇ, ਜਿੰਨੇ ਵੀ ਮੇਰੇ ਭਰਾਵਾਂ, ਮੇਰੇ ਭੈਣ, ਜਿਨ੍ਹਾਂ ਨੇ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰ ਧੰਨਵਾਦ ਕਰਦਾ। ਧੰਨਵਾਦ ਕਾਹਦਾ ਕਰਨਾ, ਧੰਨਵਾਦ ਕਰਨ ਦੇ ਵੀ ਲਫ਼ਜ਼ ਛੋਟੇ ਨੇ ਉਹਨਾਂ ਵਾਸਤੇ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ, ਇੰਨਾ ਸਨਮਾਨ ਦਿੱਤਾ। ਇੱਕ ਇਸ ਦੇ ਇਹ ਜਿਹੜੀ ਕਈ ਬੰਦਿਆਂ ਦੇ ਭੁਲੇਖੇ ਪਾਉਣ ਦੇ ਬਾਵਜੂਦ ਵੀ।
ਲੋਕਾਂ ਨੇ ਬਹੁਤ ਰਾਸ਼ਨ ਵੰਡੇ ਤੁਹਾਡੇ ਖਿਲਾਫ, ਇੰਨਾ ਕੁਛ ਹੋਇਆ, ਤਾਂ ਫਿਰ ਵੀ ਦੇਖੋ ਲੋਕਾਂ ਨੇ ਤੁਹਾਨੂੰ ਚੁਣਿਆ।
ਦੇਖੋ, ਰਾਸ਼ਨ ਵੰਡਣੇ, ਹੋਰ ਕੁਝ ਵੰਡਣਾ, ਉਹ ਗੱਲਾਂ ਤਾਂ ਵੱਖਰੀਆਂ ਨੇ। ਇਹਨਾਂ ਨੇ ਤਾਂ ਜਮਾਂ ਹੀ ਆਪਣਾ ਪ੍ਰਚਾਰ ਹੀ ਹੋਰ ਪਾਸੇ ਲਾ ਤਾ ਵੀ ਲੋਕਾਂ ਨੂੰ ਧਮਕਾਉਣ ਦਾ, ਡਰਾਉਣ ਦੀਆਂ ਵੀਡੀਓ ਪਾਤੀਆਂ। ਹਾਲਾਂਕਿ ਨਾ ਸਾਡੇ ਅਸੀਂ ਕਦੇ ਇਹੋ ਜਿਹਾ ਕੁਛ ਸੋਚਿਆ। 7 ਸਾਲ ਪਹਿਲਾਂ ਜੀਤ ਨੇ ਸੇਵਾ ਕੀਤੀ ਹੈ, ਨਾ ਅਸੀਂ ਉਦੋਂ ਕਦੇ ਕਿਸੇ ਨੂੰ ਕਦੇ ਧੱਕਾ ਕਿਸੇ ਨਾਲ ਕੀਤਾ, ਨਾ ਕਦੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਗੋਂ ਧੱਕੇ ਕਰਨ ਵਾਲੇ ਆ ਜਿਹੜੇ, ਉਹਨਾਂ ਨੂੰ ਡਰ ਪੈ ਜਾਂਦਾ ਵੀ ਅਸੀਂ ਹੁਣ ਧੱਕਾ ਨਹੀਂ ਇਹਨਾਂ ਨੇ ਸਾਡੇ ਨਾਲ ਕਿਸੇ ਨਾਲ ਕਰਨ ਦੇਣਾ। ਇਸ ਕਰਕੇ ਉਹ ਰੌਲਾ ਜ਼ਿਆਦਾ ਪਾਉਂਦੇ ਸੀ। ਔਰ ਮੇਰਾ ਜਿਹੜਾ ਵੀਰ ਮੇਰੇ ਖਿਲਾਫ ਇਲੈਕਸ਼ਨ ਲੜਦਾ ਸੀ, ਉਹਨੇ ਇੱਕ ਰਾਤ ਪਹਿਲਾਂ ਵੀਡੀਓ ਵੀ ਪਾਈ ਸੀ, ਪਰ ਅਸੀਂ ਉਹਦਾ ਜਵਾਬ ਨਹੀਂ ਦੇਣਾ ਮੁਨਾਸਿਬ ਨਹੀਂ ਸਮਝਿਆ, ਕਿਉਂਕਿ ਸਾਡੇ ਸੂਝਵਾਨ ਵੋਟਰ ਨੇ ਸਾਰਿਆਂ ਨੇ ਉਹਦੇ ਮੂੰਹ ਤੇ ਚਪੇੜ ਇਹੋ ਜਿਹੀ ਮਾਰੀ ਆ ਉਸ ਵੀਡੀਓ ਦੀ ਵੀ ਉਹ ਆਪਣੇ ਆਪ ਹੀ ਹੁਣ ਸ਼ਰਮ ਖਾ ਕੇ ਆਪਣੇ ਆਪ ਮਾਫੀ ਆਪਣੀ ਜੋ ਮੰਗਣੀ ਆ ਉਹ ਲੋਕਾਂ ਤੋਂ ਮੰਗੇ ਵੀ ਮੇਰੇ ਤੋਂ ਜੋ ਹੋਇਆ ਗਲਤ ਹੋਇਆ।
ਵਿਕਾਸ ਦੇ ਕੰਮ ਨੂੰ ਜਾਵਾਂਗੇ ਹੁਣ।
ਵਿਕਾਸ ਦੇ ਕੰਮ ਤਾਂ ਜੀ ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਉਹਦੀ ਪਹਿਲੀ ਤਰਜੀਹ ਵਿਕਾਸ ਦੇ ਕੰਮ ਆ। ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸਾਡੇ ਕਨਵੀਨਰ ਕੇਜਰੀਵਾਲ ਸਾਹਿਬ, ਸਾਡੇ ਐਮਐਲਏ ਮਦਨ ਲਾਲ ਜੀ ਬੱਗਾ ਸਾਹਿਬ, ਸਾਰਿਆਂ ਨੇ ਡਿਵੈਲਪਮੈਂਟ ਦੇ ਤੇ ਅਸੀਂ ਸਾਰੀ ਇਲੈਕਸ਼ਨ ਲੜੀ ਆ। ਅਸੀਂ ਕਿਸੇ ਦੇ ਖਿਲਾਫ ਕਦੇ ਕੂੜ ਪ੍ਰਚਾਰ ਨਾ ਕੀਤਾ ਤੇ ਨਾ ਸਾਨੂੰ ਲੋੜ ਪਈ ਆ। ਆਪਦੇ ਡਿਵੈਲਪਮੈਂਟ ਦੇ ਕੰਮ ਲੋਕਾਂ ਨੂੰ ਦੱਸਿਆ ਵੀ ਜੋ ਅਸੀਂ ਤੁਹਾਡੇ ਵਾਸਤੇ ਕਰ ਰਹੇ ਹਾਂ, ਜੋ ਕਰਨੇ ਆ, ਤਾਂ ਉਸ ਸਿਰ 'ਤੇ ਸਾਨੂੰ ਇੱਥੇ ਤੱਕ ਸਾਨੂੰ ਇਹਨਾਂ ਨੇ ਦਿੱਤਾ ਜੀ।
ਅੱਜ ਲੱਡੂ ਮੂੰਹ ਮਿੱਠਾ ਹੋ ਰਿਹਾ ਸਭ ਨਾਲ ਮਿਲੇ ਹੋ, ਕਿੱਦਾਂ ਲੱਗਦਾ?
ਬਹੁਤ ਵਧੀਆ।
ਕਿੱਦਾਂ ਦਾ ਗੱਲਬਾਤ ਕੀਤੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਮੂੰਹ ਮਿੱਠਾ ਕਰਾ ਕੇ ਢਿੱਲੋਂ ਸਾਹਿਬ ਦਾ ਕਿੱਦਾਂ?
ਬਿਲਕੁਲ ਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਵੋਟਰਾਂ ਦਾ ਕਿੱਦਾਂ ਦਾ ਧੰਨਵਾਦ ਕਰਨਾ ਚਾਹੋਗੇ ਜਿੱਦਾਂ ਲੋਕਾਂ ਨਾਲ ਅੱਗੇ ਹੋ ਕੇ ਵੋਟਾਂ ਪਾਈਆਂ?
ਮੈਂ ਸਭ ਨੇ ਸਹਿਯੋਗ ਦਿੱਤਾ ਵਾ। ਮੈਂ ਹੁਣ ਇਕੱਲੇ ਇਕੱਲੇ ਦਾ ਨਾਮ ਦੇਖੋ ਆਪਾਂ ਨਹੀਂ ਲੈ ਸਕਦੇ, ਕਿਉਂਕਿ ਸਾਨੂੰ ਤਾਂ ਪਤਾ ਹੀ ਹੈ ਕਿਹੜੇ ਨਾਲ ਸਪੋਰਟ ਵਿੱਚ ਖੜੇ ਹੋਏ ਸੀਗੇ। ਉਹਨਾਂ ਸਭ ਦਾ ਧੰਨਵਾਦ ਕਰਾਂਗੀ ਮੈਂ।
ਸਾਡੇ ਉੱਤੇ ਹੈਗਾ ਸੀ। ਅਸੀਂ ਬਸ ਇਹੀ ਪ੍ਰੇ ਕੀਤੀ ਸੀ ਮਹਾਮਾਈ ਨੂੰ, ਸਾਡੇ ਸਰ ਜੀ ਜਿੱਤ ਜਾਣ ਬਸ।
ਅਸੀਂ ਪੂਰੀ ਇਮਾਨਦਾਰੀ ਦੇ ਨਾਲ ਜਿੱਤੇ ਹਾਂ ਜੀ, ਔਰ ਸਾਡੇ ਜਿੰਨੇ ਵੀ ਕੰਮ ਹੋਏ ਆ, ਤੁਸੀਂ ਪਿੱਛੇ ਕੋਈ ਵੀ ਸਾਡੀ ਵੀਡੀਓ ਜਾਂ ਰਿਕਾਰਡ ਦੇਖ ਲਓ, 2.5 ਸਾਲਾਂ 'ਚ ਜਿੱਥੇ ਕੌਂਸਲ ਦੀ ਡਿਊਟੀ ਨਹੀਂ ਸੀ, ਵੀਰ ਜੀ ਨੇ ਉੱਥੇ ਵੀ ਡਿਊਟੀ ਨਿਭਾਈ ਆ। ਮੀਂਹ ਹਨੇਰੀ 'ਚ ਰਾਤ ਨੂੰ ਸੀਵਰੇਜ ਬੰਦ ਸੀ, ਤਾਂ ਵੀ ਰਾਤ ਨੂੰ 2-2, 2:30-2:30 ਵਜੇ ਤੱਕ ਵੀਰ ਜੀ ਆਪਣੀ ਟੀਮ ਦੇ ਨਾਲ ਖੜ੍ਹੇ ਰਹੇ ਆ। ਮੈਨੂੰ ਬੰਦਿਆਂ ਦਾ ਨਾਂ ਨਹੀਂ ਪਤਾ, ਲੇਕਿਨ ਸ਼ਕਲੋਂ ਮੈਂ ਵੀਡੀਓ ਦੇਖ ਕੇ ਸਾਰਿਆਂ ਦੀਆਂ ਵੀਡੀਓ ਦੇਖਦਾ ਸੀ ਮੈਂ ਪ੍ਰੋਪਰ, ਰਾਤ ਨੂੰ 1-1, 2-2 ਵਜੇ। ਪਿਛਲੇ ਸਾਲ ਜਦੋਂ ਬਾਰਿਸ਼ ਬਹੁਤ ਜ਼ਿਆਦਾ ਆਈ, ਵੀਰ ਜੀ ਨੇ ਪੂਰੀ ਪ੍ਰੋਪਰ ਡਿਊਟੀ ਦਿੱਤੀ ਦਰਿਆ ਦੇ ਨਾਲ ਨਾਲ। ਉਹਦਾ ਨਤੀਜਾ ਤੁਸੀਂ ਅੱਜ ਦੇਖਿਆ ਕਿ ਵੀਰ ਜੀ ਐਨ ਸਪੋਰਟ 'ਚ ਖੜ੍ਹੇ ਹੋਏ ਆ ਪੂਰੇ।
ਕੀ ਉਮੀਦਾਂ ਰੱਖਦੇ ਨੇ?
ਅਸੀਂ ਜੋ ਜਦ ਵੀਰ ਜੀ ਪਹਿਲੇ ਹੀ ਕਰ ਰਹੇ ਆ ਕੰਮ, ਬਾਅਦ 'ਚ ਸਾਨੂੰ ਕਹਿਣ ਦੀ ਲੋੜ ਹੀ ਨਹੀਂ। ਇਹਨਾਂ ਨੇ ਤਾਂ ਕੰਮ ਕਰਾਣੇ ਹੀ ਕਰਾਣੇ ਸਾਡੇ ਇਹਨਾਂ ਨੇ।
ਲੋਕਾਂ ਨੇ ਵੋਟਾਂ ਪਾਈਆਂ, ਫਿਰ ਰੂਹ ਨਾਲ ਪਾਈਆਂ।
ਬਿਲਕੁਲ ਰੂਹ ਨਾਲ ਪਾਈਆਂ ਜੀ, ਤੁਹਾਡੇ ਸਾਹਮਣੇ ਰਿਜ਼ਲਟ ਅੱਜ ਵੀਰ ਜੀ ਦਾ।
ਦੇਖੋ ਜੀ, ਸਾਡੇ ਮਨਜੀਤ ਸਿੰਘ ਢਿੱਲੋ ਸਾਹਿਬ ਵਧਾਈ ਦੇ ਪਾਤਰ ਨੇ, ਕਿਉਂਕਿ ਇਹਨਾਂ ਨੇ 2.5 ਸਾਲ ਪਹਿਲਾਂ ਹੀ ਕੰਮ ਕਰਵਾ ਰਹੇ ਨੇ। ਇਹ ਕੋਈ ਨਵਾਂ ਨਹੀਂ ਕਰਵਾ ਰਹੇ, 2.5 ਸਾਲ ਪਹਿਲਾਂ ਤੋਂ ਲੱਗੇ ਹੋਏ ਆ। ਇਸ ਕਰਕੇ ਇਹ ਜਿੰਨਾ ਕੁਝ ਹੁਣ ਅੱਗੇ ਵੀ ਕਰਵਾਉਣਗੇ, ਅੱਗੇ ਜਿੰਨਾ ਇਸ ਤੋਂ ਵੱਧ ਕਰਵਾਉਣਗੇ, ਜਿੰਨਾ ਹੋਣ ਲੱਗਾ ਉਸ ਤੋਂ ਵੱਧ ਕੰਮ ਹੋਏਗਾ।